ਲਾਟਰੀ ਦਾ ਸਾਡੇ ਨਾਲ ਕੀ ਸੰਬੰਧ ਹੈਗਾ? ਲਾਟਰੀਆਂ ਪਾਉਣੀਆਂ ਨੇ ਤਾਂ ਗੁਰਦੁਆਰੇ ਦੇ ਬਾਹਰ ਨਿਕਲ ਕੇ ਪਾਓ, ਤੇ ਗੁਰਦੁਆਰੇ ਦੇ ਨਾਂ ਦੇ ਉੱਪਰ ਲਾਟਰੀਆਂ ਕਿਉਂ ਪਾਉਣ ਲੱਗੇ ਹੋਏ ਆ ਯਾਰ ਅਸੀਂ? ਮੈਂ ਕਹਿੰਦਾ ਧਿੱਕਾਰ ਆ ਯਾਰ, ਲਾਹਨਤ ਆ ਤੁਹਾਡੇ ਤੇ ਜੇ ਤੁਸੀਂ ਇਹੋ ਜਿਹੇ ਕੰਮ ਕਰਨੇ ਨੇ। ਸੋ ਸਾਨੂੰ ਜਾਗਣਾ ਪੈਣਾ, ਗੁਰਦੁਆਰੇ ਦਾ ਕਨਸੈਪਟ ਸਮਝਣਾ ਪੈਣਾ। ਆ ਲਾਟਰੀ ਜਿਹੜਾ ਨਵਾਂ ਕੰਮ ਚੱਲ ਪਿਆ, ਗੁਰਦੁਆਰੇ ਵਿੱਚੋਂ ਬਾਹਰ ਕੱਢੋ ਇਹਨਾਂ ਨੂੰ ਯਾਰ ਇਕੱਠੇ ਹੋ ਕੇ। ਤੇ ਯਾਰ ਤੁਹਾਨੂੰ ਇਹੀ ਚੀਜ਼ ਲੱਭੀ ਸੀ ਵੀ ਹਾਂ ਗੁਰਦੁਆਰੇ ਦੇ ਨਾਂ ਦੇ ਉੱਪਰ ਲੋਕ ਲਾਟਰੀਆਂ, ਲੰਗਰ ਸਾਹਿਬ ਕੋਈ ਹੈ ਸਥਾਨ, ਉੱਥੇ ਦੇ ਲੋਕ ਜਿਹੜੇ ਨੇ ਉਹ ਲਾਟਰੀਆਂ ਪਾਉਣ ਲੱਗੇ ਹੋਏ ਨੇ ਇਕੱਠੇ ਹੋ ਕੇ, ਹਨਾ। ਵੀ ਧਰਮ ਦੇ ਨਾਂ ਦੇ ਉੱਪਰ ਵਰਤੋਂ ਕਰੋ ਤੇ ਆਪਣੀਆਂ ਦੁਕਾਨਾਂ ਚਲਾਓ। ਅਸੀਂ ਘਾਲ ਖਾਏ ਕਿਛ ਹੱਥੋਂ ਦੇ ਦਾ ਉਪਦੇਸ਼ ਗੁਰੂ ਦਾ ਉਹ ਲੋਕਾਂ ਵਿੱਚ ਲੈ ਕੇ ਜਾਣਾ ਸੀ। ਧਰਮ ਦੀ ਕਿਰਤ ਕਰੋ ਦਾ ਉਪਦੇਸ਼ ਗੁਰਦੁਆਰੇ ਦੇ ਵਿੱਚੋਂ ਸੁਨੇਹਾ ਲੋਕਾਂ ਦੇ ਤੱਕ ਲੈ ਕੇ ਜਾਣਾ ਸੀ। ਪਰ ਹੁਣ ਅਸੀਂ ਸੁਨੇਹਾ ਕਿਹੜੇ ਲੈ ਕੇ ਜਾਂਦੇ? ਆਓ ਜੀ, ਇਸ ਗੁਰਦੁਆਰੇ ਦੇ ਵਿੱਚ ਲਾਟਰੀਆਂ ਪਾਈਆਂ ਜਾਂਦੀਆਂ ਨੇ, ਇੱਥੇ ਥਾਰ ਗੱਡੀ ਨਿਕਲੂਗੀ, ਇੱਥੇ ਟਰੈਕਟਰ ਨਿਕਲੂਗਾ, ਇੱਥੇ ਆ ਇਨਾਮ ਨਿਕਲਣਗੇ ਜੀ, ਇੱਥੇ ਜਿਹੜਾ ਬੁਲਟ ਮੋਟਰਸਾਈਕਲ ਦਾ ਇਨਾਮ ਕੱਢਿਆ ਜਾਊਗਾ। ਯਾਰ ਇਸ ਕੰਮ ਲਈ ਰਹਿ ਗਿਆ ਸੀ ਗੁਰਦੁਆਰਾ? ਸਾਨੂੰ ਜਾਗਣਾ ਪੈਣਾ, ਇਕੱਠੇ ਹੋਵੋ। ਜਿਹੜਾ ਗੁਰਦੁਆਰੇ ਦਾ ਕਨਸੈਪਟ ਸੀ, ਗੁਰਦੁਆਰਾ ਅਸਲ ਵਿੱਚ ਕਾਹਦੇ ਲਈ ਸੀ, ਇਹ ਸਾਨੂੰ ਸਮਝਣਾ ਪੈਣਾ। ਅਸੀਂ ਆਪਣੇ ਬੱਚਿਆਂ ਨੂੰ ਗੁਰਦੁਆਰੇ ਲੈ ਕੇ ਆਉਣਾ ਸੀ, ਗੁਰੂ ਦਾ ਉਪਦੇਸ਼ ਦ੍ਰਿੜ ਕਰਾਉਣਾ ਸੀ, ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰਕੇ ਗੁਰਬਾਣੀ ਦੇ ਵਿੱਚ ਜਿਹੜੀ ਸਿੱਖਿਆ ਦਿੱਤੀ ਗਈ ਹੈ ਉਹ ਸਿੱਖਿਆ ਜੀਵਨ ਦੇ ਵਿੱਚ ਲੈ ਕੇ ਆਉਣੀ ਸੀ। ਪਰ ਅਸੀਂ ਭੁੱਲ ਗਏ ਉਹ ਸਾਰਾ ਕੁਝ, ਵਪਾਰ ਬਣਾ ਕੇ ਰੱਖਤਾ ਯਾਰ ਗੁਰਦੁਆਰੇ ਨੂੰ ਅਸੀਂ। ਆ ਲਾਟਰੀਆਂ ਯਾਰ ਮੈਂ ਹੈਰਾਨ ਹੋ ਜਾਣਾ ਵੀ ਲਾਟਰੀ ਦਾ ਸਾਡੇ ਨਾਲ ਕੀ ਸੰਬੰਧ ਹੈਗਾ। ਲਾਟਰੀਆਂ ਪਾਉਣੀਆਂ ਨੇ ਤਾਂ ਗੁਰਦੁਆਰੇ ਦੇ ਬਾਹਰ ਨਿਕਲ ਕੇ ਪਾਓ, ਤੇ ਗੁਰਦੁਆਰੇ ਦੇ ਨਾਂ ਦੇ ਉੱਪਰ ਲਾਟਰੀਆਂ ਕਿਉਂ ਪਾਉਣ ਲੱਗੇ ਹੋਏ ਆ ਯਾਰ ਅਸੀਂ? ਪਹਿਲਾਂ ਸਾਨੂੰ ਇਹ ਵੀ ਨਹੀਂ ਪਤਾ ਵੀ ਜਿਹੜਾ ਨਿਸ਼ਾਨ ਲੱਗਿਆ ਹੁੰਦਾ ਹੈ ਨਾ ਗੁਰਦੁਆਰੇ ਦਾ, ਉਹ ਸਾਨੂੰ ਕੀ ਉਪਦੇਸ਼ ਦੇ ਰਿਹਾ, ਉਹ ਸਾਨੂੰ ਕੀ ਸਿੱਖਿਆ ਦੇ ਰਿਹਾ। ਸਾਨੂੰ ਪਤਾ ਇਸ ਚੀਜ਼ ਦਾ? ਜਿਹੜਾ ਨਿਸ਼ਾਨ ਝੁੱਲਦਾ ਹੈ ਨਾ, ਉਹ ਸਾਨੂੰ ਆਵਾਜ਼ਾਂ ਮਾਰ ਰਿਹਾ ਹੁੰਦਾ ਹੈ ਵੀ ਪਿੰਡ ਦੀ ਕਿਸੇ ਬੱਚੀ ਜਾਂ ਬੱਚੇ ਨੇ ਪੜ੍ਹਨਾ ਤਾਂ ਉਹਦਾ ਖਰਚਾ, ਉਹ ਲੋੜਵੰਦ ਹੈ, ਉਹ ਗੁਰੂ ਦੀ ਗੋਲਕ ਦੇ ਵਿੱਚੋਂ ਕੀਤਾ ਜਾਊਗਾ। ਕੋਈ ਬਿਮਾਰ ਹੈ, ਉਹ ਆਪਣਾ ਇਲਾਜ ਨਹੀਂ ਕਰਾ ਸਕਦਾ, ਦਸਵੰਧ ਕੱਢ ਕੇ ਗੁਰੂ ਦੀ ਗੋਲਕ ਦੇ ਵਿੱਚੋਂ ਜਿਹੜਾ ਪੈਸਾ ਹੈ ਉਹਦੇ ਇਲਾਜ ਲਈ ਦਿੱਤਾ ਜਾਊਗਾ। ਪਰ ਅਸੀਂ ਯਾਰ ਗੁਰਦੁਆਰੇ ਦਾ ਕਨਸੈਪਟ ਹੀ ਭੁੱਲ ਗਏ। ਗੁਰਦੁਆਰਾ ਹੋਏ ਸੋਝੀ ਪਾਏ ਸੀ, ਗੁਰਦੁਆਰਾ ਸਿੱਖਿਆ ਕੇਂਦਰ ਸੀ, ਅਸੀਂ ਪੂਜਾ ਸਥਾਨ ਬਣਾ ਲਏ। ਤੇ ਹੁਣ ਪੂਜਾ ਸਥਾਨ ਦੇ ਨਾਲ ਨਾਲ ਅਸੀਂ ਇੱਥੇ ਤੱਕ ਗਿਰ ਗਏ ਕਿ ਲਾਟਰੀਆਂ ਦਾ ਉਪਯੋਗ ਹੋਊਗਾ। ਹੁਣ ਉੱਥੇ ਲਾਟਰੀਆਂ ਪਾਈਆਂ ਜਾਂਦੀਆਂ ਨੇ। ਉਹ ਲਾਟਰੀ ਪਾਉਣੀ ਹੈ ਕਿਤੇ ਬਾਹਰ ਪਾਓ, ਗੁਰਦੁਆਰੇ ਵਿੱਚ ਲਾਟਰੀ ਦਾ ਕੀ ਸੰਬੰਧ ਹੈਗਾ? ਤੇ ਹੁਣ ਲੋਕ ਮੈਨੂੰ ਲੱਗਦਾ ਯਾਰ ਮੈਂ ਹੈਰਾਨ ਹੋ ਜਾਂਦਾ, ਬੜੀਆਂ ਚੀਜ਼ਾਂ ਨੇ ਜਿਹੜੀਆਂ ਹਰ ਤਰ੍ਹਾਂ ਦੀ ਮਨਮਤ ਜਿਹੜੀ ਆ ਉਹ ਗੁਰਦੁਆਰੇ ਨੂੰ ਲੈ ਕੇ ਕੀਤੀ ਜਾਂਦੀ ਆ। ਹਰ ਤਰ੍ਹਾਂ ਦੀ ਮਨਮਤ ਜਿਹੜੀ ਮੈਂ ਕਹਿਣਾ ਹੁੰਦਾ ਵੀ ਫਾਲਤੂ ਚੀਜ਼ ਘਰੇ ਪਈ ਹੈ ਨਾ, ਉਹ ਲਿਆ ਕੇ ਗੁਰਦੁਆਰੇ ਦੇ ਦਿਓ ਜੀ। ਜੇ ਤਸਵੀਰਾਂ ਘਰੇ ਪਈਆਂ ਗੁਰਦੁਆਰੇ ਦੇ ਆਓ, ਜੇ ਪੋਥੀਆਂ ਪਈਆਂ ਨੇ ਉਹ ਗੁਰਦੁਆਰੇ ਦੇ ਆਓ, ਕਿਉਂਕਿ ਹੁਣ ਅਸੀਂ ਆਪ ਤਾਂ ਪੜ੍ਹਨਾ ਨਹੀਂ ਨਾ, ਉਹ ਜਾ ਕੇ ਗੁਰਦੁਆਰੇ ਦੇ ਆਓ ਜੀ ਸਾਰੀਆਂ ਚੀਜ਼ਾਂ। ਤਸਵੀਰਾਂ ਗੁਰੂ ਦੀਆਂ, ਮਨ ਘੜਤ ਤਸਵੀਰਾਂ ਗੁਰਦੁਆਰੇ ਦੇ ਆਓ, ਪੋਥੀਆਂ ਗੁਰਦੁਆਰੇ ਦੇ ਆਓ, ਰੁਮਾਲੇ ਗੁਰਦੁਆਰੇ ਦੇ ਆਓ, ਸ਼ੀਲਡਾਂ ਪਈਆਂ ਨੇ, ਅਸੀਂ ਇਨਾਮ ਜਿਹੜੇ ਜਿੱਤੇ ਹੋਏ ਨੇ ਗੁਰਦੁਆਰੇ ਦੇ ਆਓ। ਕਿਸੇ ਗੁਰਦੁਆਰੇ ਦੇ ਵਿੱਚ ਜਹਾਜ਼ ਚੜ੍ਹਦੇ ਨੇ, ਕਿਸੇ ਨੇ ਬਾਹਰ ਜਾਣਾ, ਉਹਦੇ ਲਈ ਅਸੀਂ ਗੁਰਦੁਆਰਾ ਵਰਤ ਲਿਆ, ਚਲੋ ਜੀ ਜਹਾਜ਼ ਚੜਾਓ ਜੀ ਉੱਥੇ।
ਤੇ ਗੁਰਦੁਆਰਾ ਮੇਰੇ ਵੀਰੋ ਕੀ ਸੀ? ਮੇਰੀਓ ਭੈਣੋ, ਖਾਸ ਕਰ ਬੀਬੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਤਰਲਾ, ਗੁਰਦੁਆਰੇ ਦਾ ਕੀ ਕਨਸੈਪਟ ਸੀ? ਕਦੇ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਸੋਚ ਕੇ ਦੇਖਣਾ, ਪੜ੍ਹ ਕੇ ਦੇਖਣਾ ਮਰਿਆਦਾ ਨੂੰ ਵੀ ਗੁਰਦੁਆਰੇ ਦਾ ਕਨਸੈਪਟ ਸਾਡਾ ਕੀ ਸੀ, ਅਸੀਂ ਗੁਰਦੁਆਰੇ ਦੇ ਵਿੱਚੋਂ ਕੀ ਸਿੱਖਣਾ ਸੀ। ਤੇ ਅਸੀਂ ਹਰ ਤਰ੍ਹਾਂ ਦੀ ਦੁਰਵਰਤੋਂ ਗੁਰਦੁਆਰੇ ਨੂੰ ਲੈ ਕੇ ਕਰਦੇ ਹਾਂ, ਸਿਰਫ ਤੇ ਸਿਰਫ ਗੋਲਕਾਂ ਭਰਨ ਦੇ ਲਈ। ਮੈਂ ਪ੍ਰਬੰਧਕ ਕਮੇਟੀਆਂ ਤੇ ਯਾਰ ਬੜਾ ਹੈਰਾਨ ਹੋ ਜਾਂਦਾ। ਚਲੋ ਜੇ ਆਪਾਂ ਲਾਟਰੀ ਦੀ ਉਹ ਗੱਲ ਕਰ ਲਈਏ, ਤੇ ਯਾਰ ਤੁਹਾਨੂੰ ਇਹੀ ਚੀਜ਼ ਲੱਭੀ ਸੀ ਵੀ ਹਾਂ ਗੁਰਦੁਆਰੇ ਦੇ ਨਾਂ ਦੇ ਉੱਪਰ ਲੋਕ ਲਾਟਰੀਆਂ, ਲੰਗਰ ਸਾਹਿਬ ਕੋਈ ਹੈ ਸਥਾਨ, ਉੱਥੇ ਦੇ ਲੋਕ ਜਿਹੜੇ ਨੇ ਉਹ ਲਾਟਰੀਆਂ ਪਾਉਣ ਲੱਗੇ ਹੋਏ ਨੇ ਇਕੱਠੇ ਹੋ ਕੇ, ਹਨਾ, ਵੀ ਧਰਮ ਦੇ ਨਾਂ ਦੇ ਉੱਪਰ ਵਰਤੋਂ ਕਰੋ ਤੇ ਆਪਣੀਆਂ ਦੁਕਾਨਾਂ ਚਲਾਓ। ਜਦ ਕਿ ਗੁਰਦੁਆਰੇ ਦਾ ਕਨਸੈਪਟ ਇਹ ਸੀ ਹਰ ਗਰੀਬ ਦੀ ਮਦਦ ਕਰਨੀ, ਤੇ ਅਸੀਂ ਲਾਟਰੀਆਂ ਨੂੰ ਲੈ ਕੇ ਆਪਣੀਆਂ ਜੇਬਾਂ ਭਰਨ ਲੱਗੇ ਹੋਏ ਆ। ਸਾਨੂੰ ਜਾਗਣਾ ਪੈਣਾ ਯਾਰ, ਸਾਨੂੰ ਸਮਝਣਾ ਪੈਣਾ ਵੀ ਗੁਰਦੁਆਰੇ ਦਾ ਕਨਸੈਪਟ ਕੀ ਸੀ। ਤੇ ਪਹਿਲਾਂ ਅਸੀਂ ਗੁਰਪ੍ਰਸਾਦ ਖਤਮ ਕੀਤਾ ਤੇ ਹੁਣ ਅਸੀਂ ਕੜਾਹ ਪ੍ਰਸਾਦ, ਪਹਿਲਾਂ ਗੁਰਪ੍ਰਸਾਦ, ਹੁਣ ਕੜਾਹ ਪ੍ਰਸਾਦ ਖਤਮ ਕਰਨ ਲੱਗੇ ਹੋਏ ਆ। ਹਰ ਚੀਜ਼ ਜਿਹੜੀ ਮਿੱਠੀ ਸਾਨੂੰ ਦਿਖੀ, ਕਦੇ ਲੱਡੂਆਂ ਦਾ ਡੱਬਾ ਚੜਾ ਦਿਓ ਜੀ। ਸਾਡੇ ਬਜ਼ੁਰਗ ਹੁੰਦੇ ਸੀ, ਘਰੋਂ ਕੜਾਹ ਪ੍ਰਸ਼ਾਦ ਤਿਆਰ ਕਰਕੇ ਲੈ ਕੇ ਆਉਂਦੇ ਸੀ ਗੁਰਦੁਆਰੇ ਅਰਦਾਸ ਬੇਨਤੀ ਕਰਨ ਦੇ ਲਈ। ਘਰੋਂ ਤਿਆਰ ਕਰਕੇ ਲੈ ਕੇ ਆਉਂਦੇ ਸੀ, ਚਾਹੇ ਕੌਲੀ 'ਚ ਲੈ ਕੇ ਆਉਂਦੇ ਸੀ, ਬਾਟੇ 'ਚ ਪਾ ਕੇ ਲੈ ਕੇ ਆਉਂਦੇ ਸੀ, ਹਨਾ, ਛੋਟਾ ਜਿਹਾ ਚਾਹੇ ਥੋੜਾ ਜਿਹਾ ਲੈ ਕੇ ਆਉਂਦੇ ਸੀ। ਪਰ ਅਸੀਂ ਸੌਖਾ ਤਰੀਕਾ, ਦੁਕਾਨਾਂ ਤੇ ਜਾਓ, ਲੱਡੂ ਦਾ ਡੱਬਾ ਲੈ ਆਓ, ਉਹ ਗੁਰਦੁਆਰੇ ਚੜਾ ਦਿਓ। ਦੁਕਾਨ ਤੇ ਜਾਓ, ਬਰਫੀ ਲਿਆ ਕੇ ਚੜਾ ਦਿਓ। ਤਾਂ ਇੱਕ ਮੈਂ ਵੇਖ ਰਿਹਾ ਸੀ ਵੀ ਚੂਰਮਾ ਕੁੱਟ ਕੇ, ਜਿਹਨੂੰ ਚੂਰੀ ਕਹਿੰਦੇ ਨੇ, ਉਹ ਪਿੰਡ ਦੇ ਲੋਕ ਇੱਧਰ ਬਠਿੰਡੇ ਵੱਲ ਲੱਗੇ ਹੋਏ ਨੇ, ਹਨਾ, ਉਹ ਚੂਰੀ ਕੁੱਟ-ਕੁੱਟ ਕੇ ਜਿਹੜੀ ਆ ਉਹ ਗੁਰਦੁਆਰੇ ਚੜਾ ਰਹੇ ਨੇ। ਫੁੱਲੀਆਂ ਦਾ ਪ੍ਰਸ਼ਾਦ ਗੁਰਦੁਆਰੇ ਚੜਾਇਆ ਜਾ ਰਿਹਾ ਹੈਗਾ। ਜਿਨ੍ਹਾਂ ਚੀਜ਼ਾਂ ਦੇ ਨਾਲ ਸਾਡਾ ਕੋਈ ਸੰਬੰਧ ਹੀ ਨਹੀਂ ਸੀ, ਉਹ ਅਸੀਂ ਗੁਰਦੁਆਰੇ ਚੜਾਉਂਦੇ ਆ। ਮਿਸ਼ਰੀ ਦਾ ਪ੍ਰਸ਼ਾਦ, ਕੜਾਹ ਪ੍ਰਸ਼ਾਦ ਖਤਮ ਕਰ ਦਿਓ, ਮਿਸ਼ਰੀ ਚੜਾਓ ਹੁਣ ਉੱਥੇ ਲਿਆ ਕੇ। ਗੁਰੂ ਦੀ ਗੋਲਕ, ਇੱਕ ਚੀਜ਼ ਹੋਰ ਬੜੀ ਚੱਲ ਪਈ, ਅਸੀਂ ਜੀ ਪੈਸੇ ਨਹੀਂ ਲੈਂਦੇ, ਅਸੀਂ ਗੋਲਕ ਨਹੀਂ ਰੱਖੀ ਹੋਈ, ਅਸੀਂ ਗੋਲਕ ਦੇ ਵਿੱਚ ਪੈਸਾ ਨਹੀਂ ਪਵਾਉਂਦੇ। ਉਹ ਸਿੱਕਿਆਂ ਤੋਂ ਕੀ ਕਰਨਾ ਤੁਸੀਂ, ਤੁਹਾਨੂੰ ਤੇ ਉਦਾਂ ਡਾਲਰ ਚੜ੍ਹਦੇ ਨੇ, ਤੁਸੀਂ ਕੀ ਕਰਨਾ? ਤੇ ਮੈਂ ਹੈਰਾਨ ਹੋ ਜਾਂਦਾ ਯਾਰ, ਹਰ ਚੀਜ਼ ਜਿਹੜੀ ਹੈ ਤੁਸੀਂ ਗੁਰਦੁਆਰੇ ਦੇ ਕਨਸੈਪਟ ਨੂੰ, ਮੇਰੀਓ ਭੈਣੋ ਖਾਸ ਕਰਕੇ ਤੁਹਾਡੇ ਅੱਗੇ ਬੇਨਤੀ ਹੈ ਮੇਰੀ ਬੀਬੀਓ, ਤੁਸੀਂ ਗੁਰਦੁਆਰੇ ਦੇ ਕਨਸੈਪਟ ਨੂੰ ਹੀ ਖਤਮ ਕਰਨ ਲੱਗੇ ਹੋਏ ਹੋ। ਹਰ ਮਨਮਤ ਗੁਰਦੁਆਰੇ ਦੇ ਵਿੱਚ ਤੁਸੀਂ ਕੀਤੀ ਜਾਂਦੀ ਹੈ। ਤੇ ਸਮਝਣਾ ਪੈਣਾ ਸਾਨੂੰ, ਥੋੜਾ ਜਿਹਾ ਜਾਗਣਾ ਪੈਣਾ ਇਹਨਾਂ ਚੀਜ਼ਾਂ ਨੂੰ ਲੈ ਕੇ। ਆ ਜਿਹੜੇ ਮੇਰੇ ਲਾਟਰੀਆਂ ਦਾ ਵਪਾਰ ਕਰਨ ਲੱਗੇ ਹੋਏ ਨੇ, ਇਹ ਗੁਰਦੁਆਰੇ ਚੋਂ ਬਾਹਰ ਕੱਢੋ ਇਹਨਾਂ ਨੂੰ। ਅਸੀਂ ਘਾਲ ਖਾਏ ਕਿਛ ਹੱਥੋਂ ਦੇ ਦਾ ਉਪਦੇਸ਼ ਗੁਰੂ ਦਾ ਉਹ ਲੋਕਾਂ ਵਿੱਚ ਲੈ ਕੇ ਜਾਣਾ ਸੀ। ਧਰਮ ਦੀ ਕਿਰਤ ਕਰੋ ਦਾ ਉਪਦੇਸ਼ ਗੁਰਦੁਆਰੇ ਦੇ ਵਿੱਚੋਂ ਸੁਨੇਹਾ ਲੋਕਾਂ ਦੇ ਤੱਕ ਲੈ ਕੇ ਜਾਣਾ ਸੀ।
ਪਰ ਹੁਣ ਅਸੀਂ ਸੁਨੇਹਾ ਕਿਹੜੇ ਲੈ ਕੇ ਜਾਂਦੇ? ਆਓ ਜੀ, ਇਸ ਗੁਰਦੁਆਰੇ ਦੇ ਵਿੱਚ ਲਾਟਰੀਆਂ ਪਾਈਆਂ ਜਾਂਦੀਆਂ ਨੇ, ਇੱਥੇ ਥਾਰ ਗੱਡੀ ਨਿਕਲੂਗੀ, ਇੱਥੇ ਟਰੈਕਟਰ ਨਿਕਲੂਗਾ, ਇੱਥੇ ਆ ਇਨਾਮ ਨਿਕਲਣਗੇ ਜੀ, ਇੱਥੇ ਜਿਹੜਾ ਬੁਲਟ ਮੋਟਰਸਾਈਕਲ ਦਾ ਇਨਾਮ ਕੱਢਿਆ ਜਾਊਗਾ। ਯਾਰ, ਇਸ ਕੰਮ ਲਈ ਰਹਿ ਗਿਆ ਸੀ ਗੁਰਦੁਆਰਾ? ਸਾਨੂੰ ਜਾਗਣਾ ਪੈਣਾ, ਇਕੱਠੇ ਹੋਵੋ। ਜਿਹੜਾ ਗੁਰਦੁਆਰੇ ਦਾ ਕਨਸੈਪਟ ਸੀ, ਗੁਰਦੁਆਰਾ ਅਸਲ ਵਿੱਚ ਕਾਹਦੇ ਲਈ ਸੀ, ਇਹ ਸਾਨੂੰ ਸਮਝਣਾ ਪੈਣਾ। ਇੱਕ ਸਮਾਂ ਸੀ ਗੁਰਦੁਆਰੇ ਦੇ ਨਾਲ ਸਿੱਖਿਆ ਕੇਂਦਰ ਸਕੂਲ ਤੱਕ ਖੋਲ੍ਹੇ ਜਾਂਦੇ ਸੀ, ਮੰਦਰਾਂ ਦੇ ਨਾਲ ਵਿਦਿਆਲੇ ਖੋਲ੍ਹੇ ਹੁੰਦੇ ਸੀ, ਮਸਜਿਦਾਂ ਦੇ ਨਾਲ ਵਿਦਿਆਰਥੀਆਂ ਨੂੰ ਪੜ੍ਹਾਉਣ ਦੇ ਲਈ ਉੱਥੇ ਜਮਾਤਾਂ ਲੱਗਦੀਆਂ ਹੁੰਦੀਆਂ ਸੀ। ਗੁਰਦੁਆਰਾ ਬਣਦਾ ਹੀ ਤਾਂ ਸੀ ਜੇ ਉਹਦੇ ਨਾਲ ਸਿੱਖਿਆ ਕੇਂਦਰ ਹੁੰਦੇ ਸੀ। ਅਸੀਂ ਆਪਣੇ ਬੱਚਿਆਂ ਨੂੰ ਗੁਰਦੁਆਰੇ ਲੈ ਕੇ ਆਉਣਾ ਸੀ, ਗੁਰੂ ਦਾ ਉਪਦੇਸ਼ ਦ੍ਰਿੜ ਕਰਾਉਣਾ ਸੀ, ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰਕੇ ਗੁਰਬਾਣੀ ਦੇ ਵਿੱਚ ਜਿਹੜੀ ਸਿੱਖਿਆ ਦਿੱਤੀ ਗਈ ਹੈ ਉਹ ਸਿੱਖਿਆ ਜੀਵਨ ਦੇ ਵਿੱਚ ਲੈ ਕੇ ਆਉਣੀ ਸੀ। ਪਰ ਅਸੀਂ ਭੁੱਲ ਗਏ ਉਹ ਸਾਰਾ ਕੁਝ, ਵਪਾਰ ਬਣਾ ਕੇ ਰੱਖਤਾ ਯਾਰ ਗੁਰਦੁਆਰੇ ਨੂੰ ਅਸੀਂ। ਇੱਕ ਪਿੰਡ ਦੇ ਵਿੱਚ ਧਰਮ ਦੇ ਨਾਂ ਦੇ ਉੱਪਰ 7-7 10-10 ਗੁਰਦੁਆਰੇ ਬਣੇ ਹੋਏ ਨੇ ਤੇ ਗੋਲਕਾਂ ਨੂੰ ਲੈ ਕੇ ਆਪਸ ਵਿੱਚ ਹੀ ਲੜਾਈ ਹੈ। ਆਪੋ ਆਪ ਦੀਆਂ ਪੱਤੀਆਂ ਵੰਡ ਲਈਆਂ, ਆਪੋ ਆਪ ਦਾ ਇਲਾਕਾ ਵੰਡ ਲਿਆ, ਆਹ ਪੱਤੀ ਵਾਲਾ ਉਧਰ ਨਹੀਂ ਜਾਣਾ ਚਾਹੁੰਦਾ, ਉਹ ਪੱਤੀ ਵਾਲਾ ਉਧਰ ਨਹੀਂ ਜਾਣਾ ਚਾਹੁੰਦਾ, ਗੁਰਦੁਆਰੇ ਵੰਡ ਲਏ ਅਸੀਂ। ਤੇ ਕਿਹੜੀ ਮਨਮੱਤ ਹੈ ਜਿਹੜੀ ਅਸੀਂ ਗੁਰਦੁਆਰੇ ਦੇ ਵਿੱਚ ਨਹੀਂ ਕਰਦੇ? ਕਿਹੜੀ ਮਨਮੱਤ ਹੈ? ਪੁੱਤਰਾਂ ਦੀਆਂ ਅਰਦਾਸਾਂ ਕਰਵਾਈਆਂ ਜਾਂਦੀਆਂ ਨੇ, ਧੀਆਂ ਨੂੰ ਪਿੱਛੇ ਰੱਖਿਆ ਜਾਂਦਾ ਹੈ। ਹਰ ਚੀਜ਼ ਗੁਰਦੁਆਰੇ ਨੂੰ ਲੈ ਕੇ ਅਸੀਂ ਮਨਮੱਤ ਕਰਨ ਲੱਗੇ ਪਏ ਆ। ਮੈਂ ਕਹਿੰਦਾ ਭਾਗਾਂ ਵਾਲੇ ਨੇ ਜਿਹੜੇ ਪੰਥਕ ਰਹਿਤ ਮਰਿਆਦਾ, ਸਿੱਖ ਰਹਿਤ ਮਰਿਆਦਾ ਨੂੰ ਗੁਰਦੁਆਰੇ ਵਿੱਚ ਲਾਗੂ ਕਰਦੇ ਨੇ। ਮੈਂ ਕਹਿੰਦਾ ਧੰਨਵਾਦ ਉਹਨਾਂ ਵੀਰਾਂ ਭੈਣਾਂ ਬਜ਼ੁਰਗਾਂ ਦਾ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਪੰਥਕ ਰਹਿਤ ਮਰਿਆਦਾ ਲਾਗੂ ਹੈ ਅਤੇ ਗੁਰਬਾਣੀ ਦੇ ਅਨੁਸਾਰ ਫੈਸਲੇ ਗੁਰਦੁਆਰੇ ਦੇ ਵਿੱਚੋਂ ਕੀਤੇ ਜਾਂਦੇ ਨੇ। ਮੈਂ ਧੰਨਵਾਦ ਕਰਦਾ ਉਹਨਾਂ ਦਾ ਜਿਹੜਾ ਆਪਣਾ ਦਸਵੰਧ ਕੱਢ ਕੇ ਲੋੜਵੰਦਾਂ ਦੀ ਗੁਰੂ ਕੇ ਗੋਲਕ ਦੇ ਵਿੱਚੋਂ ਮਦਦ ਕਰਦੇ ਨੇ। ਮੈਂ ਉਹਨਾਂ ਦਾ ਧੰਨਵਾਦ ਕਰਦਾ ਗੁਰਦੁਆਰੇ ਵਾਲਿਆਂ ਦਾ। ਜਿਹੜੇ ਗੁਰਦੁਆਰੇ ਵਿੱਚ ਗੁਰਮਤਿ ਦੀਆਂ ਕਲਾਸਾਂ ਲੱਗਦੀਆਂ ਨੇ, ਬੱਚਿਆਂ ਨੂੰ ਪੜ੍ਹਾਇਆ ਸਿਖਾਇਆ ਜਾਂਦਾ ਹੈ, ਗੁਰੂ ਦਾ ਉਪਦੇਸ਼ ਦਿੱਤਾ ਜਾਂਦਾ ਹੈ, ਮੈਂ ਕਹਿੰਦਾ ਧੰਨਵਾਦ ਉਹਨਾਂ ਦਾ। ਪਰ ਜਿਹੜੇ ਮਨਮਤ ਕਰਦੇ ਨੇ ਨਾ, ਨਾਲ ਪੀਪੀਆਂ ਭਰ ਭਰ ਕੇ ਪਾਣੀ ਦੀਆਂ ਵਰਤਾਉਂਦੇ ਨੇ, ਨਾਲ ਦੀ ਨਾਲ ਨਵੀਂ ਮਨਮਤ ਜਿਹੜੀਆਂ ਲਾਟਰੀਆਂ ਪਾਉਣ ਲੱਗੇ ਹੋਏ ਨੇ, ਉੱਥੇ ਫੋਟੋਆਂ ਰੱਖ ਕੇ ਗੁਰੂ ਸਾਹਿਬ ਜੀ ਦੀਆਂ ਮੂਰਤੀਆਂ ਬਣਾ ਕੇ ਗਲਤ ਪ੍ਰਚਾਰ ਕਰਦੇ ਨੇ। ਸਾਧ ਬਾਬੇ ਜਿਹੜੇ ਡੇਰਿਆਂ ਤੇ ਬੈਠ ਬੈਠ ਕੇ ਆਪਣੀਆਂ ਗੋਲਕਾਂ ਭਰਨ ਦੇ ਲਈ ਕੀ ਕਰਤੂਤਾਂ ਕਰਨ, ਮੈਂ ਕਹਿੰਦਾ ਧਿੱਕਾਰ ਆ ਯਾਰ, ਲਾਹਨਤ ਆ ਤੁਹਾਡੇ ਤੇ ਜੇ ਤੁਸੀਂ ਇਹੋ ਜਿਹੇ ਕੰਮ ਕਰਨੇ ਨੇ। ਸੋ ਸਾਨੂੰ ਜਾਗਣਾ ਪੈਣਾ, ਗੁਰਦੁਆਰੇ ਦਾ ਕਨਸੈਪਟ ਸਮਝਣਾ ਪੈਣਾ। ਆ ਲਾਟਰੀ ਜਿਹੜਾ ਨਵਾਂ ਕੰਮ ਚੱਲ ਪਿਆ ਗੁਰਦੁਆਰੇ ਵਿੱਚੋਂ ਬਾਹਰ ਕੱਢੋ ਇਹਨਾਂ ਨੂੰ ਯਾਰ ਇਕੱਠੇ ਹੋ ਕੇ।